ਪੰਜ ਪਿਆਲੇ ਪੰਜ ਪੀਰ। ਹੁਣ ਪਹਿਲਾ ਪੀਰ ਕੌਣ ਹੈ? ਤੁਸੀਂ ਬੋਲਿਓ ਜੀ ਧੰਨ ਸ਼੍ਰੀ Guru Nanak Dev ji. ਬੋਲੋ ਹੱਲੇ ਨਾ ਧੰਨ, ਕਿਉਂਕਿ ਆਮ ਹੀ ਪੰਜਾਬ 'ਚ ਜਗ੍ਹਾ ਹੁੰਦੀਆਂ, ਆਪਣਾ ਕਿਸੇ ਨਾਲ ਨਹੀਂ, ਆਪਾਂ ਆਪਣੇ ਇਤਿਹਾਸ ਦੀ ਗੱਲ ਕਰਦੇ। ਪੰਜ ਪੀਰ ਕਿਹੜੇ? ਪਹਿਲਾ ਪੀਰ Guru Nanak Dev ji, ਦੂਸਰੇ ਧੰਨ ਸ਼੍ਰੀ Guru Angad Dev ji, ਤੀਸਰੇ ਧੰਨ ਸ਼੍ਰੀ Guru Amardas ji ਤੇ ਚੌਥੇ ਪੀਰ ਧੰਨ ਸ਼੍ਰੀ Guru Ramdas ji ਤੇ ਪੰਜਵੇਂ ਪੀਰ ਧੰਨ ਸ਼੍ਰੀ ਗੁਰੂ ਤੇ ਛੇਵੇਂ ਪੀਰ ਜਿਨ੍ਹਾਂ ਦਾ ਸਥਾਨ ਹੈ ਜਿੱਥੇ ਬੈਠੇ ਹੋ ਗੁਰੂ ਹਰਗੋਬਿੰਦ ਸਾਹਿਬ। ਹੁਣ ਪੰਜ ਪੀਰ ਨੇ ਤੇ ਪੰਜ ਪਿਆਲੇ ਇਹਨਾਂ ਕੋਲੇ। ਅੱਜ ਜਿੱਦਾਂ ਬਾਪੂ ਜੀ ਬੈਠੇ, ਮੈਂ ਵਿਚਾਰ ਕੀਤੀ ਤੇ ਉਹ ਕਹਿੰਦੇ ਪੁੱਤ ਪੰਜ ਪੀਰ ਤੇ ਹੋ ਗਏ ਤੇ ਪੰਜ ਪਿਆਲੇ ਕਿਹੜੇ ਆ? ਇਹ ਸ਼ਬਦ ਇਕੱਠਾ ਹੁੰਦਾ ਨਾ, ਪੰਜ ਪਿਆਲੇ ਪੰਜ ਪੀਰ, ਇਹ ਪਿਆਲੇ ਕਿਹੜੇ ਆ ਪੰਜ? ਤੇ ਥੋੜਾ ਜਿਹਾ ਹੋਰ ਨੇੜੇ ਹੋ ਜੀ, ਉਹਨਾਂ ਚੋਂ ਪਹਿਲੇ ਪਿਆਲੇ ਦਾ ਨਾਂ ਹੈ ਸੱਤ, ਦੂਸਰਾ ਸੰਤੋਖ, ਤੀਸਰਾ ਦਇਆ, ਚੌਥਾ ਧਰਮ ਤੇ ਪੰਜਵਾਂ ਧੀਰਜ। ਹੈ ਕਿਸੇ ਕੋ ਇਤਿਹਾਸ ਏਡਾ ਵੱਡਾ? ਕਈਆਂ ਨੂੰ ਪੁੱਛ ਲਈਦਾ ਤੁਸੀਂ ਜਿੱਥੇ ਜਾਂਦੇ ਜੇ ਮੰਨਦੇ ਜੇ ਇਤਿਹਾਸ ਕੀ ਆ, ਕਹਿੰਦੇ ਪਤਾ ਨਹੀਂ। ਆਖੋ ਸਤਨਾਮ। ਤੇ ਪਤਾ ਹੀ ਕੋਈ ਨਹੀਂ ਤੇ ਫਿਰ ਕੀ ਲੈਣ ਜਾਣਾ, ਇੱਧਰ ਆ ਤੈਨੂੰ ਇਤਿਹਾਸ ਦੱਸੀਏ। ਸਾਡੇ ਪੰਜ ਪੀਰ ਨੇ ਗੁਰੂ ਨਾਨਕ ਸਾਹਿਬ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ, ਗੁਰੂ ਰਾਮਦਾਸ, ਗੁਰੂ ਅਰਜਨ ਸਾਹਿਬ, ਤੇ ਪੰਜ ਪਿਆਲੇ ਲੈ ਕੇ ਤੁਰੇ ਸੀ। ਪਹਿਲਾ ਪਿਆਲਾ ਸੱਤ ਦਾ ਬਾਬੇ ਨਾਨਕ ਨੇ ਚੁੱਕਿਆ। ਡਾਕਟਰ ਮੁਹੰਮਦ ਇਕਬਾਲ ਕਹਿੰਦਾ, ਫਿਰ ਉਠੀ ਆਖਰ ਸਦਾ ਤੌਹੀਦ ਕੀ ਪੰਜਾਬ ਸੇ, ਹਿੰਦ ਕੋ ਜਗਾਇਆ ਇੱਕ ਮਰਦੇ ਕਾਮਲ ਨੇ ਖਾਬ ਸੇ। ਬਾਬਾ ਨਾਨਕ ਜੀ ਕੋ ਸੱਚ ਦਾ ਪਿਆਲਾ ਸੀ। ਬਾਬੇ ਨੇ ਜਦੋਂ ਵੀ ਪ੍ਰਚਾਰ ਸ਼ੁਰੂ ਕੀਤਾ, ਜਿੱਥੇ ਜਿੱਥੇ ਵੀ ਜ਼ੁਲਮ ਹੋ ਰਿਹਾ ਸੀ, ਪਖੰਡ ਹੋ ਰਿਹਾ ਸੀ, ਸਿਤਮ ਹੋ ਰਿਹਾ ਸੀ, ਜਾ ਕੇ ਨਿਸ਼ਾਨ ਗੜਤਾ। ਉੱਥੇ ਉੱਥੇ ਉਹਨਾਂ ਨੇ ਮੂੰਹ ਮੋੜਤੇ, ਭਾਵ ਸੱਚ ਦੀ ਦਾਤ ਦਿੱਤੀ। ਜੇ ਮਹਾਰਾਜ ਸਾਹਿਬ ਨੂੰ ਜਨੇਊ ਪੈਣ ਲੱਗਾ ਤੇ ਹਜ਼ੂਰ ਕਹਿੰਦੇ ਭਾਈ ਉਹ ਪਾ ਦੇ ਜਿਹੜਾ ਮੜੀਆਂ ਤੋਂ ਬਾਅਦ ਵੀ ਜਾਵੇ ਨਾਲ। ਕਹਿੰਦੇ ਵੀ ਬਾਬਾ ਇਦਾਂ ਦਾ ਤੇ ਕੋਈ ਹੈ ਨਹੀਂ, ਪਟਵਾਰੀ ਸਾਹਿਬ ਤੇਰਾ ਪੁੱਤ ਗੱਲਾਂ ਕਿੱਦਾਂ ਦੀਆਂ ਕਰਦਾ। ਤੇ ਅੱਜ ਸਾਡੇ B A M A M com ਕਰਕੇ ਅੰਮ੍ਰਿਤ ਛਕਿਆ ਤੇ ਗਿੱਟੇ ਤੇ ਕਾਲਾ ਧਾਗਾ ਬੱਧਾ। ਬਾਬਾ ਤੇ ਲੜਿਆ ਸਾਡੇ ਲਈ, ਇਤਿਹਾਸ ਸੁਣਿਆ ਕਿੱਥੇ ਅਸੀਂ, ਉੱਥੇ ਹੀ ਫੇਰ ਚਲੇ ਗਏ। ਤੇ ਮਹਾਰਾਜ ਸਾਹਿਬ ਕਹਿੰਦੇ ਭਾਈ ਧਾਗਾ ਉਹ ਦੇ ਦੇ ਜਿਹੜਾ ਮਰਿਆਂ ਤੋਂ ਬਾਅਦ ਵੀ ਨਾ ਲੈ ਸਕੇ। ਅੱਜ ਬਾਬੇ ਨਾਨਕ ਦੇ ਸਿੱਖ ਉਹੀ ਪਾਈ ਫਿਰਦੇ ਗਲ 'ਚ। ਫਿਰ ਕਹਿਣਗੇ ਪ੍ਰਚਾਰ ਨਹੀਂ ਹੁੰਦਾ, ਪ੍ਰਚਾਰਕ ਨਹੀਂ ਬੋਲਦੇ, ਬਾਬਾ ਜੀ ਨੇ ਆਪ ਬੋਲਿਆ, ਸੁਣਿਆ ਕਿੰਨੇ।
ਅਸੀਂ ਧਾਗਿਆਂ ਦੇ ਗੁਲਾਮ ਹੋ ਗਏ ਅੱਜ ਕੱਲ੍ਹ, ਮਾਫੀ ਦਿਓ। ਜਿਹੜੇ ਬੰਦੇ ਦੇ ਕੋਲੇ ਤੁਹਾਨੂੰ ਮਿਲੂਗਾ, ਸਮਝ ਲਓ ਵੀ ਕਿਸੇ ਬੰਦੇ ਨਾਲ ਜੁੜਿਆ ਵਾ ਉਹ। ਸਾਨੂੰ ਤੇ ਆ ਸਰਬਲੋ ਦਾ ਕੜਾ ਦਿੱਤਾ ਸਾਡੇ ਪਿਓ ਨੇ, ਇਹ ਪਾਇਆ ਵਾ, ਤੇ ਜਦੋਂ ਬੰਦਾ ਚੜ੍ਹਾਈ ਕਰਦਾ ਸੰਸਕਾਰ ਹੁੰਦਾ, ਇਹਨੇ ਉਦੋਂ ਵੀ ਨਿਕਲ ਆਉਣਾ ਮੜੀਆਂ 'ਚੋਂ, ਆਖੋ ਸਤਨਾਮ। ਇਹ ਨਿਸ਼ਾਨੀ ਆ ਮਹਾਰਾਜ ਸਾਹਿਬ ਦੀ, ਸ੍ਰੀ ਸਾਹਿਬ ਤੇ ਕੜਾ, ਵੀ ਜਿਹੜਾ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਪੰਜ ਬਾਣੀਆਂ ਨਿਤਨੇਮ ਕਰੂ ਚੜ੍ਹਦੀ ਕਲਾ ਨਾ, ਜਿੱਦਣ ਉਹਦਾ ਸੰਸਕਾਰ ਹੋਊ ਉਹਦੀਆਂ ਚਿਖਾ ਦੇ ਵਿੱਚੋਂ ਇਹ ਨਿਸ਼ਾਨੀ ਨਿਕਲਣੀ, ਮੈਂ ਗਵਾਹੀ ਦਵਾਂਗਾ ਪੁੱਤ ਤੂੰ ਮੇਰਾ ਹੋ ਜੀ ਤੇ ਮੈਂ ਤੇਰਾ ਹੋ ਜਾਵਾਂਗਾ। ਐਡਾ ਵਿਰਾਸਤੀ ਇਤਿਹਾਸ ਹੈ ਸਾਡਾ, ਪਤਾ ਨਹੀਂ ਕਿਉਂ ਬਾਬਾ ਜੀ ਨੇ ਫਿਰ ਉਹਨਾਂ ਨੂੰ ਜਨੇਊ ਬਾਰੇ ਕਿਹਾ, ਬੜਾ ਸੱਚ ਬੋਲਿਆ, ਬਾਬਰ ਨੂੰ ਜਾਬਰ ਕਿਹਾ, ਮੱਕੇ ਕਾਬੇ ਘੁਮਾ ਛੱਡੇ, ਬੇਰੀ ਥੱਲੇ ਬੈਠੇ ਗੁਰੂ ਬੇਰੀ ਸੀ ਨਿਹਾਲ ਹੋ ਗਈ, ਰੀਠੇ ਵੱਲ ਡਿੱਠਾ ਰੀਠਾ ਮਿੱਠਾ ਹੋਏ ਜਾਵੰਦਾ, ਅੱਕ ਦੀਆਂ ਖੱਖੜੀਆਂ ਵੇਖ ਕੇ ਨਿਹਾਲ ਹੋਈਆਂ, ਅੰਬ ਤੇ ਅਨਾਰ ਮਰਦਾਨਾ ਤੋੜ ਖਾਵੰਦਾ, ਕਿੱਕਰਾਂ ਤੋਂ ਮਠਿਆਈਆਂ ਚੜਵਾਈਆਂ ਮੇਰੇ ਸਤਿਗੁਰਾਂ ਨੇ, ਖਾਰਾ ਜਲ ਚਰਨ ਛੋਏ ਮਿੱਠਾ ਹੋਏ ਜਾਵੰਦਾ, ਪਸ਼ੂ ਪੰਛੀ ਰਾਖਸ਼ ਵਿਤਾਰੇ ਬਾਬੇ ਨਾਨਕ ਨੇ, ਬੰਦਾ ਕਿਉਂ ਨਾ ਤਰੇ ਜਿਹੜਾ ਇਹਦੇ ਘਰ ਆਉਂਦਾ। ਇੰਨਾ ਸੱਚ ਬੋਲਤਾ ਜੇਲ੍ਹ ਵੀ ਜਾਣਾ ਪਿਆ ਮੇਰੇ ਗੁਰੂ ਨਾਨਕ ਸਾਹਿਬ ਨੂੰ। ਪਹਿਲੀ ਜੇਲ੍ਹ ਬਾਬਾ ਜੀ ਗਏ ਸੀ, ਬਾਬਰ ਨੂੰ ਜਾਬਰ ਕਿਹਾ, ਕਹਿੰਦਾ ਚੱਕ ਲਓ ਬਾਬੇ ਨੂੰ, ਆਖੋ ਸਤਨਾਮ। ਤੇ ਮਹਾਰਾਜ ਸਾਹਿਬ ਉੱਥੇ ਗਏ ਤੇ ਭਾਈ ਮਰਦਾਨਾ ਜੀ ਕਹਿੰਦੇ ਬਾਬਾ ਹੁਣ ਮਗਰ ਨਹੀਂ ਆਉਣਾ ਕਿਸੇ ਨੇ, ਨਾ ਕੋਈ ਦਲੀਲ, ਨਾ ਕੋਈ ਵਕੀਲ, ਨਾ ਅਪੀਲ। ਮਹਾਰਾਜ ਕਹਿੰਦੇ ਭਾਈ ਮਰਦਾਨਿਆਂ ਕਰਤਾਰ ਤੇ ਭਰੋਸਾ ਰੱਖ, ਉਹਨੇ ਸ੍ਰਿਸ਼ਟੀ ਬਣਾਈ ਆ, ਉਹਨੇ ਆ ਜੀਆ ਜੰਤ ਪੈਦਾ ਕੀਤੇ ਆ, ਸਵਾਸ ਦਿੱਤੇ, ਅਫਸਰ ਵੀ ਉਹਨੇ ਬਣਾਏ ਆ, ਜੱਜ ਵੀ ਉਹਦੇ, ਵਕੀਲ ਵੀ ਉਹਦੇ, ਮੰਤਰੀ ਵੀ। ਇਹ ਕਰਕੇ ਕਰਤਾਰ ਦੀ ਤਾਕਤ ਬੜੀ ਵੱਡੀ। ਭਾਈ ਮਰਦਾਨਿਆਂ ਨਿਰੰਕਾਰ ਦੀ ਪੂਜਾ ਕਰ, ਨਿਰੰਕਾਰ ਦੀ ਸੇਵਾ ਕਰ, ਨਿਰੰਕਾਰ ਬੰਧਨ ਤੋੜੇਗਾ। ਆਖੋ ਸਤਨਾਮ। ਸੁਪਰੀਮ ਪਾਵਰ ਤੇ ਸ਼ਬਦ ਹੀ ਆ ਨਾ, ਬੰਦਾ ਤੇ ਅੱਜ ਹੈਗਾ ਕੱਲ੍ਹ ਨਹੀਂ। ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ। ਪਹਿਲਾ ਪਿਆਲਾ ਜਿਹੜਾ ਸੱਚ ਦਾ ਬਾਬਾ ਨਾਨਕ ਜੀ ਨੇ ਫੜਿਆ ਪਹਿਲੇ ਪੀਰ ਨੇ, ਤੇ ਦੂਜੇ ਪੀਰ ਸੀ ਗੁਰੂ ਅੰਗਦ ਸਾਹਿਬ, ਉਹਨਾਂ ਕੋਲ ਸੰਤੋਖ ਦਾ ਸੀ। ਚੰਗੀ ਭਲੀ ਦੁਕਾਨ ਚੱਲਦੀ, ਲੱਖਾਂ ਰੁਪਈਆਂ ਦੀ ਕੀਮਤ ਆਮਦਨ ਹੁੰਦੀ ਹੈ। ਬਸ ਇਹੋ ਜਿਹਾ ਭਾਈ ਜੋਧ ਤੋਂ ਸ਼ਬਦ ਸੁਣਿਆ, ਫਿਰ ਉਹਦੀ ਕਥਾ ਸੁਣੀ, ਲਾ ਕੇ ਜਿੰਦਰਾ ਆਪਣੇ ਕਾਰੋਬਾਰ ਨੂੰ ਤੇ ਕਰਤਾਰਪੁਰ ਚਲੇ ਗਏ। ਆਖੋ ਸਤਨਾਮ। ਇੰਨਾ ਪਿਆਰ ਬਣ ਗਿਆ, ਮੁੜ ਕੇ ਵਾਪਸ ਨਹੀਂ ਪਰਤੇ। ਜਿੱਥੇ ਬਾਬੇ ਨੇ ਖਿਲਾਰਤਾ ਖੜੋ ਗਏ, ਜਿੱਥੇ ਬਿਠਾਤਾ ਬੈਠ ਗਏ। ਸੱਤ ਨੌ ਸਾਲ ਕਰੀਬ ਉਹਨਾਂ ਨੇ ਸੱਤ ਬਚਨ ਸੱਤ ਬਚਨ। ਜੇ ਕਿਹਾ ਚਾਦਰਾਂ ਧੋਇਆ ਚੱਲ, ਰਾਤ ਦੇ ਬਾਰਾਂ ਵਜੇ ਦਿਨ ਚੜ੍ਹਿਆ, ਦਿਨ ਚੜ੍ਹਿਆ ਜੀ। ਜੇ ਸਤੀਰੀ ਟੁੱਟੀ ਸਿਰ ਥੱਲੇ ਦੇ ਕੇ ਸਾਰੀ ਰਾਤ ਖੜੋਤੇ ਰਹੇ, ਹਿੱਲੇ ਨਹੀਂ। ਜੇ ਮਹਾਰਾਜ ਰਾਵੀ ਚ ਗਏ ਇਸ਼ਨਾਨ ਕਰਨ, ਮੀਂਹ ਵਰਖਾ ਗੜੇ, ਭਾਈ ਸਾਹਿਬ ਬਾਹਰ ਖੜੇ, ਮਹਾਰਾਜ ਦੇ ਬਸਤਰ ਉੱਥੇ ਖੜੋਤੇ ਰਹੇ, ਹਿੱਲੇ ਨਹੀਂ। ਸੰਤੋਖ ਦਾ ਪਿਆਲਾ ਉਹਨਾਂ ਕੋਲੇ। ਆਖੋ ਸਤਨਾਮ ਸ੍ਰੀ।
ਜੇ ਬਾਬੇ ਨੇ ਡੰਡਾ ਮਾਰਿਆ, ਕਹਿੰਦੇ ਬਾਬਾ ਮਾਰਦੇ ਹੁਣ ਜਾਣਾ ਨਹੀਂ, ਤੇਰੇ ਹੀ ਆ, ਲੈ ਜਾ। ਜੇ ਬਾਬੇ ਨੇ ਆਖਿਆ ਮੁਰਦਾ ਖਾ ਲਾ, ਕਹਿੰਦੇ ਸੱਤ ਵਚਨ ਕਿਹੜੇ ਬੰਨਿਓ ਸ਼ੁਰੂ ਕਰੀਏ, ਸੰਤੋਖ ਆ ਹੁੰਦਾ। ਤੇ ਅੱਜ ਤੇ ਆਪਣੇ ਲੋਕਾਂ 'ਚ ਸੰਤੋਖ ਹੀ ਮਰ ਗਿਆ। ਤੇ ਕੋਈ ਮਾੜਾ ਜਿਹਾ ਰਾਤ ਨੂੰ ਆ ਕੇ ਲਾਲਚ ਦੇ ਦੇ, ਸਵੇਰ ਨੂੰ ਅਸੀਂ ਬਦਲ ਜਾਂਦੇ ਹਾਂ। ਤੇ ਮਹਾਰਾਜ ਸਾਹਿਬ ਨੇ ਸੰਤੋਖ ਇੰਨਾ ਕੁ ਰੱਖਿਆ, ਸੰਤੋਖ ਦੇ ਉੱਤੇ ਜੀਵਨ ਗੁਜ਼ਾਰਿਆ। ਤੇ ਤੀਜੇ ਪੀਰ ਨੇ ਗੁਰੂ ਅਮਰਦਾਸ ਮਹਾਰਾਜ, ਇਹਨਾਂ ਨੇ ਕਿਹੜਾ ਪਿਆਲਾ ਫੜਿਆ? ਦਇਆ ਦਾ। ਸਭ ਤੋਂ ਪਹਿਲਾ ਨਿਸ਼ਾਨ ਸਾਹਿਬ ਗੋਇੰਦਵਾਲ ਸਾਹਿਬ ਚੋਂ ਲਿਆ। ਉੱਥੇ ਮਹਾਰਾਜ ਨੇ ਬਾਈ ਪ੍ਰਚਾਰਕ ਪੈਦਾ ਕੀਤੇ, ਬਵੰਜਾ ਪੀੜ੍ਹੇ। ਸਾਰਿਆਂ ਨੂੰ ਆਵਾਜ਼ ਮਾਰੀ ਕਿ ਜਿਹਨੂੰ ਦਵਾਈ ਨਹੀਂ ਮਿਲਦੀ ਆ ਜਾਓ, ਜਿਹਨੂੰ ਪੜ੍ਹਾਈ ਨਹੀਂ ਮਿਲਦੀ ਬੋਲੋ ਆ ਜਾਓ, ਜਿਹਨੂੰ ਕਮਰਾ ਨਹੀਂ ਮਿਲਦਾ ਰਿਹਾਇਸ਼ ਨਹੀਂ ਆ ਜਾਓ, ਜਿਹਨੂੰ ਰੋਟੀ ਨਹੀਂ ਮਿਲਦੀ, ਜਿਹਨੂੰ ਸਹਾਰਾ ਨਹੀਂ ਮਿਲਦਾ। ਬਾਰਾਂ ਵਾਰ ਮਿਲੇ ਸੀ ਮਹਾਰਾਜ ਨੂੰ। ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਨ, ਨਿਓਟਿਆਂ ਦੀ ਓਟ, ਨਿਪੱਤਿਆਂ ਦੀ ਪੱਤ, ਨਿਛੱਤਿਆਂ ਦੀ ਨਿਧਿਰਿਆਂ ਦੀ ਧਿਰ, ਗਈ ਬਹੋੜ ਬੰਦੀ ਛੋੜ, ਭੰਨਣ ਘੜਨ ਸਮਰੱਥ, ਰਿਜ਼ਕ ਦੀ ਕੁੰਜੀ ਤੇਰੇ ਹੱਥ, ਸਰਬ ਕਲਾ ਸਮਰੱਥ। ਮਹਾਰਾਜ ਨੇ ਦਇਆ ਵਰਤਾਈ। ਜਿਹੜੇ ਕੋਹੜੇ ਗਲੇ ਪਲੇ ਬੰਦੇ ਪਿੰਡਾਂ ਚੋਂ ਚੱਕ ਕੇ ਲਿਆਂਦੇ, ਬਾਬਾ ਬੁੱਢਾ ਸਾਹਿਬ ਹੈੱਡ ਸੀ। ਅੱਜ ਹੈਗਾ ਸਿੱਖਾਂ ਕੋਲੇ ਕੁਝ? ਸਿੱਖ ਪ੍ਰਚਾਰਕ ਕੀਰਤਨੀਏ ਦੀ ਮਾਂ ਬਿਮਾਰ ਹੋਵੇ, ਪੰਜ ਲੱਖ ਰੁਪਈਆ ਲੱਗਣਾ ਆਪਰੇਸ਼ਨ ਤੇ। ਹਸਪਤਾਲ ਵਾਲੇ ਨੂੰ ਜਾ ਕੇ ਆਖੋ ਵੀ ਭਾਈ ਤੁਸੀਂ ਨਾਂ ਗੁਰੂ ਦੇ ਉੱਤੇ ਰੱਖਿਆ ਵਾ ਤੇ ਮੈਂ ਗੁਰੂ ਕਾ ਪ੍ਰਚਾਰਕ ਰਾਗੀ, ਮਾਤਾ ਨੇ ਠੀਕ, ਕਹਿੰਦੇ ਅਸੀਂ ਕੀ ਕਰੀਏ, ਅਸੀਂ ਕੀ ਕਰੀਏ? ਕਹਿੰਦੇ ਤੁਸੀਂ ਪੈਸੇ ਨਹੀਂ ਲੈਂਦੇ ਕਥਾ ਦੇ, ਆਖੋ ਸਤਨਾਮ। ਆ ਮੈਂ ਟੋਲ ਬਾਰੇ ਬੋਲਿਆ ਸੀ ਨਾ, ਤੇ ਉਹ ਕਿੰਨੀ ਕੀ ਕੁਝ ਹੈ, ਉਹ ਕਹਿੰਦੇ ਤੁਸੀਂ ਨਹੀਂ ਭੇਟਾ ਲੈਂਦੇ, ਕਾਹਦਾ ਤੁਹਾਨੂੰ ਪਰਚੀ ਛੱਡੀਏ? ਸਤਿਕਾਰ ਵੀ ਹੁੰਦਾ ਕੋਈ ਚੀਜ਼, ਇਹ ਧਰਤੀ ਮਾਝੇ ਦੀ ਆ, ਇੱਥੇ ਬਾਬਾ ਬੋਤਾ ਸਿੰਘ ਗਰਜਾ ਸਿੰਘ ਨੇ ਸਿੱਖ ਰਾਜ ਪੈਦਾ ਕੀਤਾ ਹੋਵੇ, ਜ਼ਮੀਰਾਂ ਹੀ ਖਤਮ ਹੋ ਗਈਆਂ, ਕੋਈ ਧਿਆਨ ਹੀ ਨਹੀਂ ਰਹਿ ਗਿਆ ਵੀ ਸਾਡਾ ਬਾਣੇ ਦਾ ਕੀ ਸਤਿਕਾਰ, ਬਾਣੀ ਦਾ ਬਸ ਸੌਦਾ ਹੀ ਬਣਾ ਲਿਆ। ਧੰਨ ਮੇਰੇ ਗੁਰੂ ਪਾਤਸ਼ਾਹ ਕਹਿੰਦੇ ਜਿਹਨੂੰ ਕੋਈ ਨਹੀਂ ਸੰਭਾਲਦਾ ਲੈ ਆਓ। ਅੱਜ ਸਿੱਖਾਂ ਕੋਲੇ ਸਿਰਫ ਲੰਗਰ ਮਾਫੀ ਦਿਓ, ਨਾ ਕੋਈ ਸਾਡੇ ਕੋਲ ਸਕੂਲ ਆ ਤੇ ਨਾ ਹਸਪਤਾਲ ਜੇ। ਤੇ ਈਸਾਈ ਤਰੱਕੀ ਕਰ ਗਏ, ਅਸੀਂ ਸੜੀ ਬਲੀ ਜਾਂਦੇ, ਹਾਏ ਓਏ ਇੰਨੇ ਪਿੰਡ ਬਦਲਤੇ ਉਹਨਾਂ ਨੇ। ਤੇ ਉਹ ਪਹਿਲਾਂ ਬਣਾਉਂਦੇ ਸਕੂਲ ਤੇ ਹਸਪਤਾਲ, ਫਿਰ ਚਰਚ ਬਣਾਉਂਦੇ ਆ। ਜਿਹੜੀ ਲੋਕਾਂ ਦੀ ਲੋੜ ਹੈ ਇਸ ਵੇਲੇ ਦੋ ਚੀਜ਼ਾਂ ਨੇ ਲੋਕਾਂ ਦਾ ਲੱਕ ਤੋੜਿਆ ਪਿਆ, ਇੱਕ ਪ੍ਰਾਈਵੇਟ ਪੜ੍ਹਾਈ ਨੇ, ਪ੍ਰਾਈਵੇਟ ਦਵਾਈ ਨੇ। ਅਗਲਿਆਂ ਨੇ ਦੋਵਾਂ ਦੇ ਪ੍ਰਬੰਧ ਪਹਿਲੋਂ ਕੀਤੇ ਵੀ ਲੋਕ ਲੋੜਵੰਦ ਨੇ, ਇਹਨਾਂ ਨੂੰ ਅਣਖਣਾ ਕੀ ਲੱਗੇ। ਆਮ ਆਪਣੇ ਪਿੰਡ 'ਚ ਸੌ ਬੰਦਾ ਤੇ ਸੌ 'ਚੋਂ ਨੱਬੇ ਪਤਾ ਕਿਹੜੀ ਸੋਚ ਰੱਖਦੇ? ਉਹ ਕਹਿੰਦੇ ਭਾਊ ਸਾਨੂੰ ਤੇ ਆਟਾ ਚਾਹੀਦਾ, ਸਾਨੂੰ ਬਿਜਲੀ ਚਾਹੀਦੀ ਆ, ਸਾਡੇ ਬੱਚਿਆਂ ਦੀ ਫੀਸ ਮਾਫ ਹੋ ਜੇ, ਅਸੀਂ ਸਿੱਖੀ ਤੋਂ ਕੀ ਲੈਣਾ। ਇਹੋ ਜਿਹੀ ਸੋਚ ਦੇ ਲੋਕ ਬੈਠੇ। ਅਗਲਾ ਕਹਿੰਦਾ ਬਾਬੇ ਤੇ ਕਹਿ ਕੇ ਗਾਹ ਜਾਂਦੇ, ਸਾਨੂੰ ਨਹੀਂ ਅਣਖ ਉਣਖ ਚਾਹੀਦੀ। ਲੋਕੀ ਹੁਣ ਮੂੰਹੋਂ ਹੀ ਕਹਿਣ ਲੱਗ ਪਏ, ਕਹਿੰਦੇ ਅਸੀਂ ਕੀ ਕਰਨਾ ਸਿੱਖੀ ਤੋਂ, ਸਿਦਕ ਤੋਂ, ਅਸੀਂ ਤੇ ਭੁੱਖੇ ਮਰਨ ਦੇ, ਜਿਹੜਾ ਸਾਡੀ ਰੋਟੀ ਅਸੀਂ ਤੇ ਉਹਦੇ ਆ। ਤੇ ਉਹ ਵੀ ਇਸ ਤਰ੍ਹਾਂ ਹੀ ਗਿਆ।
ਇਹ ਸੱਚਾਈ ਹੋ ਗਈ। ਪਹਿਲੇ ਲੋਕੀ ਹੁੰਦੇ ਸੀ ਕਹਿਣਾ ਮਰਨੀ ਮਰ ਜਿਓ ਪਰ ਅਣਖ ਨਾ ਛੱਡਿਓ। ਹੁਣ ਅਗਲਿਆਂ ਹਿਸਾਬ ਲਾ ਲਿਆ ਵੀ ਰਹਿਣ ਦਿਓ, ਇਹਨਾਂ ਨੂੰ ਕੋਈ ਪ੍ਰਚਾਰ ਕਰਨ ਦੀ ਲੋੜ ਨਹੀਂ, ਰੌਲਾ ਪਾਉਣ ਦੀ, ਬਸ ਇਹਨਾਂ ਦੀਆਂ ਲੋੜਾਂ ਪੂਰੀਆਂ ਕਰ ਦਿਓ, ਇਹਨਾਂ ਤੁਹਾਡੇ ਮਗਰ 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 ਤੁਰੇ ਫਿਰਨਾ। ਆਖੋ ਸਤਨਾਮ। ਜਿਵੇਂ ਮੱਝ ਗਾਂ ਨੂੰ ਰੋਟੀ ਵਿਖਾ ਕੇ ਨਾ, ਨਿੱਕੇ ਹੁੰਦਾ ਬੱਚਾ ਰੋਟੀ ਉਹਨੇ ਕੱਟੇ ਨੇ ਮਗਰ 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 ਰੋਟੀ ਦੇ, ਇਸ ਤਰ੍ਹਾਂ ਦਾ ਮਾਹੌਲ ਆਪਣਾ ਹੋ ਗਿਆ। ਹੁਣ ਜਿਹੜਾ ਬੁਰਕੀ ਪਾਉਂਦਾ ਤੇ ਮਗਰ ਐ ਦਾੜੇ ਪ੍ਰਕਾਸ਼ ਪੱਗਾਂ ਪੋਚਵੀਆਂ ਗਾਤਰੇ ਉੱਤੇ ਤੇ ਮਗਰ ਲਾਲਾਂ ਚੱਟਦੇ ਫਿਰਦੇ। ਆਖੋ ਸਤਨਾਮ। ਬਾਬੇ ਅਮਰਦਾਸ ਨੇ ਦਇਆ ਦਾ ਪਿਆਲਾ ਫੜਿਆ, ਉਹਨੇ ਆਖਿਆ ਜਿਹਨੂੰ ਕਿਤੇ ਸਹਾਰਾ ਨਹੀਂ, ਭਾਈ ਪਾਰੋ ਜੀ ਡੱਲਾ ਸਾਹਿਬ ਦੇ ਸੀ, ਉਹਨਾਂ ਝੁਲਾਇਆ ਨਿਸ਼ਾਨ ਸਾਹਿਬ। ਕਹਿੰਦੇ ਲਿਆਓ ਮਾਝਾ ਮਾਲਵਾ ਦੁਆਬਾ, ਜਿਹਨੂੰ ਕਿਤੇ ਢੋਈ ਨਹੀਂ ਮਿਲਦੀ, ਗੋਇੰਦਵਾਲ ਸਾਹਿਬ ਧੁਰਾ ਸੀ। ਤੇ ਅੱਜ ਮਹਾਰਾਜ ਸਾਹਿਬ ਦਾ ਸਿਧਾਂਤ ਕਿੱਥੇ ਆ? ਅੱਜ ਤੁਸੀਂ ਸਿਰ ਪੀੜ ਦੀ ਗੋਲੀ ਮੰਗੋ ਉਹ ਨਹੀਂ ਮਿਲਣੀ। ਹੂੰ ਇਹ ਸੱਚਾਈ। ਕੀਰਤਪੁਰ ਸਾਹਿਬ ਸਭ ਤੋਂ ਵੱਡਾ ਦਵਾਖਾਨਾ ਸੀ ਸਾਡਾ ਤੇ ਸਤਵੇਂ ਪਾਤਸ਼ਾਹ ਵੇਲੇ। ਦਾਰਾ ਸ਼ਿਕੋਹ ਉੱਥੇ ਰਾਜੀ ਹੋਇਆ, ਹਿੰਦੁਸਤਾਨ ਦੇ ਬਾਦਸ਼ਾਹ ਦਾ ਪੁੱਤਰ, ਜਿਹੜੀ ਦਵਾਈ ਉਹਨਾਂ ਕੋਲ ਨਹੀਂ ਸਾਡੇ ਕੋਲ ਸੀ। ਤੇ ਅੱਜ ਉੱਥੇ ਹੱਡੀਆਂ ਰਹਿ ਗਈਆਂ, ਮਰਦਾ ਮਰਦਾ ਮੁਰਦਾ ਤੇ ਉਹਦੇ ਹੱਡੀਆਂ ਇਕੱਠੀਆਂ ਕਰਕੇ ਢੇਰੀ ਲਾਈ ਕੀਰਤਪੁਰ ਸਾਹਿਬ ਵਿਰਸਾ ਗਵਾ ਲਿਆ। ਨਾ ਉਹ ਹਸਪਤਾਲ ਰਹਿ ਗਿਆ, ਨਾ ਉੱਥੇ ਬਾਗ ਰਿਹਾ, ਉਹ ਬਾਬੇ ਦਾ ਕਿੱਡਾ ਦਵਾਖਾਨਾ ਸੀ। ਅੱਜ ਲੋੜਾਂ ਨੇ ਲੋਕਾਂ ਦੀਆਂ, ਪਰ ਕੋਈ ਨਹੀਂ ਇੱਧਰ ਧਿਆਨ ਦਿੰਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੇ ਮਹਾਰਾਜ ਸਾਹਿਬ ਨੇ ਦਇਆ ਦਾ ਪਿਆਲਾ ਫੜ ਕੇ ਸਾਰੇ ਪਾਸੇ ਸੁਨੇਹੇ ਦਿੱਤੇ। ਤੇ ਸੰਗਤ ਜੀ ਜਦੋਂ ਪੜ੍ਹਾਈ ਮਿਲ ਗਈ, ਦਵਾਈ ਮਿਲ ਗਈ, ਥਾਂ ਮਿਲ ਗਈ, ਤੇ ਲੋਕੀ ਤੇ ਛਾਲਾਂ ਮਾਰਦੇ ਗੋਇੰਦਵਾਲ ਸਾਹਿਬ ਆਏ। ਬਾਈ ਪ੍ਰਚਾਰਕ ਛੱਡੇ ਸੀ ਮਹਾਰਾਜ ਸਾਹਿਬ ਨੇ ਵੀ ਕਰੋ ਪਿੰਡਾਂ 'ਚ ਗਰਾਈਆਂ, ਕਥਾ ਕਰੋ, ਸੰਗਤ ਜੋੜੋ। ਤੇ ਚੌਥੇ ਪਾਤਸ਼ਾਹ ਦੇ ਕੋਲ ਧਰਮ ਦਾ ਪਿਆਲਾ ਸੀ। ਕਿਹੜਾ ਜਵਾਈ ਭਾਈ ਹੈ ਜਿਹੜਾ ਸਹੁਰਿਆਂ ਦੇ ਘਰ ਇੱਕੀ ਸਾਲ ਟੋਕਰੀ ਢੋਵੇ? ਬੋਲੋ ਵਾਹਿਗੁਰੂ। ਅੱਜ ਮੇਰੇ ਵਰਗਾ ਜੇ ਅਗਲੇ ਦੀਆਂ ਤਿੰਨ ਚਾਰ ਧੀਆਂ ਵਾ ਤੇ ਉਹ ਗਰੀਬ ਵਿਚਾਰੇ ਦਾ ਚੰਮ ਸੁੱਕਾ ਵਾ, ਤੇ ਨਹੀਂ ਦਾਜ ਨਹੀਂ ਚਾਹੀਦਾ, ਬਰਾਤ ਸਾਂਭ ਦਿਓ। ਆਖੋ ਸਤਨਾਮ। ਤੇ ਬਰਾਤ ਸਾਂਭ ਦਿਓ ਮਤਲਬ ਵੀ ਦੂਜਾ ਪ੍ਰੋਗਰਾਮ ਖਿੱਚ ਕੇ ਕਰ ਦਿਓ। ਜੇ ਪੰਜਾਹ ਲੱਖ ਉਹਦਾ ਲੱਖ ਤੇ ਉਤਰਾਂ ਟੁੱਟ ਜਾਣਾ ਤੇ ਦੂਜਾ ਕੰਮ ਕਰਨ ਦੀ ਲੋੜ ਹੀ ਨਹੀਂ। ਅੱਜ ਸਾਡੀ ਥੋੜ੍ਹੀ ਜਿਹੀ ਨਾ ਸੋਚ, ਕਹਿਣਗੇ ਜੀ ਅਸੀਂ ਦਾਜ ਨਹੀਂ ਲੈਣਾ, ਬਰਾਤ ਸਾਂਭ ਦਿਓ, ਤੇ ਮੰਗ ਦੂਜੀ ਹੈ, ਫਿਰ ਵਧੀਆ ਪੈਲਸ ਚਾਹੀਦਾ, ਮੀਟ ਮਸਾਲਾ। ਪੰਜਾਹ ਲੱਖ ਨੂੰ ਹੱਥ ਫਿਰ ਗਿਆ, ਉਹਦੀ ਰੀੜ੍ਹ ਦੀ ਹੱਡੀ ਤੇ ਉਤਰਾਂ ਟੁੱਟ ਗਈ। ਤੇ ਮਹਾਰਾਜ ਸਾਹਿਬ ਕਿਹੋ ਜਿਹੇ ਧਰਮੀ ਨੇ ਜਿਹੜੇ ਆਪਣੇ ਸਹੁਰਿਆਂ ਦੇ ਘਰ ਟੋਕਰੀ ਢੋਂਦੇ ਤੇ ਲਾਹੌਰ ਤੋਂ ਆ ਕੇ ਉਹਦੇ ਰਿਸ਼ਤੇਦਾਰੀ ਨੇ ਆਖਿਆ ਸਾਡਾ ਨੱਕ ਵਢਾਤਾ, ਤੂੰ ਜਵਾਈ ਭਾਈ ਹੋ ਕੇ ਟੋਕਰੀ ਢੋਈ। ਤੇ ਬਾਬਾ ਬੁੱਢਾ ਸਾਹਿਬ ਕਹਿੰਦੇ ਚੁੱਪ ਕਰ ਜੋ ਭਲਿਓ, ਤੁਹਾਨੂੰ ਟੋਕਰੀ ਦੀ ਦੀਏ। ਤੇ ਗੁਰੂ ਅਮਰਦਾਸ ਮਹਾਰਾਜ ਨੇ ਛਤਰ ਰੱਖਤਾ ਸਿਰ ਤੇ। ਆਖੋ ਸਤਨਾਮ। ਜੇ ਕਿ
ਸਤਿ ਸ੍ਰੀ ਅਕਾਲ।
ਕਹਿੰਦੇ ਜੇ ਧਰਮ ਸਿੱਖਣਾ ਤੇ ਗੁਰੂ ਰਾਮਦਾਸ ਮਹਾਰਾਜ ਦਾ ਜੀਵਨ ਪੜ੍ਹ ਲਿਓ। ਹਮ ਰੁਲਤੇ ਫਿਰਤੇ ਕੋਈ ਪੰਜ ਸਾਲਾਂ ਦੇ ਸੀ, ਮਾਂ ਪਿਓ ਚਲੇ ਗਿਆ, ਘਰ ਖੁੱਸ ਗਿਆ, ਪੈਲੀ ਬੰਨਾ, ਕੋਈ ਚਾਚਾ ਤਾਇਆ ਨਹੀਂ। ਇੱਕ ਸੇਵਾ ਕੀਤੀ ਸਿਮਰਨ, ਕਿਸੇ ਦੂਜੇ ਤੀਜੇ ਨੂੰ ਮੰਨਿਆ ਨਹੀਂ, ਕਿਸੇ ਦੇ ਪੈਰ ਨਹੀਂ ਫੜੇ। ਆਹ ਧਰਮ ਹੁੰਦਾ ਜੀ। ਹੁਣ ਕਿੱਥੇ ਧਰਮ ਆ? ਹੁਣ ਧਰਮ ਦੀ ਦੁਨੀਆ ਔਖੀ, ਕਲਯੁਗ ਦਾ ਪਹਿਰਾ ਵੱਧ ਗਿਆ। ਹੁਣ ਤੇ ਆਪੋ ਆਪਣੀ ਗਰੰਟੀ ਵੀ ਆਪਦਾ ਰੱਬ ਰੱਬ ਕਰੋ, ਸੇਵਾ ਸਿਮਰਨ ਜਿੰਨੀ ਜੋਗੇ ਠੀਕ ਆ, ਕਿਸੇ ਤੋਂ ਆਸ ਨਾ ਰੱਖਿਓ, ਆਖੋ ਸਤਨਾਮ। ਇਹ ਸਚਾਈ ਜੇ। ਮਹਾਰਾਜ ਸੱਚੇ ਪਾਤਸ਼ਾਹ ਨੇ ਚੌਥਾ ਪਿਆਲਾ ਧਰਮ ਦਾ ਤੇ ਪੰਜਵੇਂ ਪੀਰ ਨੇ ਪੰਜ ਪੀਰਾਂ ਦੀ ਵਿਚਾਰ ਆਪਾਂ ਕੀਤੀ ਵੀ ਸਾਡੇ ਪੰਜ ਪੀਰ ਕਿਹੜੇ, ਆਖੋ ਸਤਨਾਮ। ਜਿਨ੍ਹਾਂ ਦਾ ਸਾਨੂੰ ਇਤਿਹਾਸ ਹੀ ਨਹੀਂ ਪਤਾ ਤੇ ਦੂਜੇ ਬੰਨੇ ਤੁਰੇ ਫਿਰਦੇ। ਸੱਚਾ ਮੁਸਲਮਾਨ ਕੁਰਾਨ ਸ਼ਰੀਫ ਕੰਠ ਕਰੀ ਫਿਰਦਾ, ਉਹ ਆਪਣੇ ਮੱਕੇ ਕਾਬੇ ਤੋਂ ਬਿਨਾਂ ਕਿਸੇ ਨੂੰ ਸਿਰ ਨਹੀਂ। ਆਪਣਾ ਹਿੰਦੂ ਆਪਣੇ ਧਰਮ 'ਚ ਪੱਕਾ, ਉਹ ਆਪਦਾ ਮੰਦਰ ਜਾਂਦਾ ਤਿਲਕ ਲਾਉਂਦਾ। ਈਸਾਈ ਆਪਣੇ ਧਰਮ 'ਚ ਕ੍ਰੋਸ ਪਾਉਂਦਾ। ਤੇ ਜਿਹੜੇ ਬਾਬੇ ਦੇ ਬੱਚੇ, ਇਹਨਾਂ ਨੂੰ ਕਿਹਨੇ ਕਮਲ ਕਰਤਾ? ਇਹ ਆਪਣਾ ਘਰ ਛੱਡ ਕੇ ਆਪਾਂ ਪਸ਼ੂਆਂ ਤੋਂ ਸਿੱਖ ਲਈਏ। ਮੇਰੀਆਂ ਭੈਣਾਂ ਮਾਤਾਵਾਂ ਬੈਠੀਆਂ, ਇੱਕ ਮੱਝ ਗਾਂ ਦਾ ਵੱਛਾ ਕੱਟਾ ਦੂਜੇ ਥੱਲੇ ਪਾਓ ਤੇ ਬੂਥੇ ਤੇ ਲੱਤ ਮਾਰਦੀ ਆ। ਹਜੇ ਕਹਿ ਦੇਣਾ ਡੰਗਰ ਪਸ਼ੂ ਆ, ਬਗਾਨੇ ਬੱਚੇ ਨੂੰ ਤੇ ਉਹ ਨਹੀਂ ਥੱਲੇ ਪੈ ਕੇ ਦੁੱਧ ਦਿੰਦੀ, ਆਪਾਂ ਨੂੰ ਕੌਣ ਦੇਊਗਾ? ਵਿਸਰ ਨਹੀਂ ਦਾਤਾਰ ਆਪਣਾ, ਗੁਣ ਗਾਵਾਂ ਦਿਨ ਰਾਤ ਨਾਨਕ। ਚਾਹੋ ਇਹੋ ਪੰਜਵਾਂ ਪਿਆਲਾ ਧੀਰਜ ਦਾ, ਉਹ ਪੰਜਵੇਂ ਪੀਰ ਗੁਰੂ ਅਰਜਨ ਸਾਹਿਬ ਆ। ਇੰਨੀ ਬੰਦਗੀ, ਤਾਕਤ, ਬਰਕਤ, ਨਿਆਮਤ ਕੋਲੇ ਹੁੰਦਿਆਂ ਵੀ ਤੱਤੀ ਤਵੀ ਤੇ ਚੌਂਕੜਾ ਮਾਰ ਕੇ ਬੈਠ ਗਏ ਹੱਸ ਕੇ। ਸਾਈਂ ਮੀਆਂ ਮੀਰ ਰੋਂਦਾ ਸੀ, ਕਹਿੰਦੇ ਮਹਾਰਾਜ ਦਿਖਾ ਦਈਏ ਥੋੜ੍ਹਾ ਜਿਹਾ ਜਲਵਾ। ਪਾਤਸ਼ਾਹ ਕਹਿੰਦੇ ਨਹੀਂ ਸਾਈਂ, ਭਾਣਾ ਹੀ ਹੈ, ਭਾਣੇ 'ਚ ਰਹਿਣਾ ਏ, ਬਸ ਇਹ ਸਾਡੀ ਆਵਾਜ਼ ਬੰਦ ਕਰਨੀ ਚਾਹੁੰਦੇ ਸੱਚ ਦੀ। ਅੱਜ ਵੀ ਜਿਹੜਾ ਸੱਚ ਬੋਲਦਾ ਉਹਨੂੰ ਜਾਂ ਤੇ ਖਰੀਦਿਆ ਜਾਂਦਾ ਜਾਂ ਮਰਵਾਇਆ ਜਾਂਦਾ। ਤੇ ਪੰਜਵੇਂ ਪਾਤਸ਼ਾਹ ਮਹਾਰਾਜ ਸ਼ਹੀਦਾਂ ਦੇ ਸਰਤਾਜ ਕਹਿਲਾਉਂਦੇ ਆ। ਮਹਾਰਾਜ ਕਹਿੰਦੇ ਇਹਨਾਂ ਦਾ ਸਾਡੇ ਨਾਲ ਵੈਰ ਨਹੀਂ ਆ, ਇਹਨਾਂ ਦਾ ਵੈਰ ਆ ਸਾਡੀ ਜ਼ੁਬਾਨ ਨਾਲ, ਕਿਉਂਕਿ ਅਸੀਂ ਪਹਿਲਾ ਪ੍ਰਕਾਸ਼ ਕਰਤਾ, ਉਹ 'ਚ ਸੱਚ ਲਿਖਤਾ, ਤੇ ਸੱਚ ਨੂੰ ਫਿਰ ਸੁਣ ਕੇ ਦੁਨੀਆ ਨੇੜੇ ਹੋਈ ਆ, ਤੇ ਇਹਨਾਂ ਨੂੰ ਹੁਣ ਉਹ ਪਚਨ ਨਹੀਂ ਦਿਆ, ਕਿਉਂਕਿ ਗੁਰਮੁਖੋ ਜਿਹੜਾ ਚੋਰ, ਨਿੰਦਕ, ਯਾਰ ਜੁਆਰ ਹੈ, ਉਹਨੂੰ ਇਹ ਬਾਣੀ ਥੋੜ੍ਹਾ ਚੰਗੀ ਲੱਗਣੀ, ਉਹਨੇ ਕਹਿਣਾ ਮੇਰਾ ਤੇ ਕਾਰੋਬਾਰ ਬੰਦ ਹੋਣਾ। ਤੇ ਮਹਾਰਾਜ ਨਾਲ ਵੀ ਇਦਾਂ ਹੀ ਹੋਇਆ ਸੀ, ਉਹ ਕਹਿੰਦੇ ਸੀ ਵੀ ਇਹ ਬੰਦ ਕਰ ਦਿਓ ਸਰੂਪ। ਇਹ ਉਹਨਾਂ ਇਹ ਵੀ ਲਿਖਿਆ ਵਾ ਵੀ ਝੂਠ ਦੀ ਦੁਕਾਨ ਬੰਦ ਕਰੋ ਮਹਾਰਾਜ ਦੀ ਬਾਣੀ ਨੂੰ, ਪ੍ਰਕਾਸ਼ ਨੂੰ। ਮਹਾਰਾਜ ਕਹਿੰਦੇ ਇਹ ਤਾਂ ਨਹੀਂ ਹੋਣੀ। ਫਿਰ ਕਹਿੰਦੇ ਚਲੋ ਇੰਨੇ ਤਸੀਹੇ ਦਿੱਤੇ, ਮਹਾਰਾਜ ਹੱਸੀ ਗਏ। ਧੀਰਜ ਦਾ ਪਿਆਲਾ ਉਹਨਾਂ ਕੋਲ ਸੀ, ਇੰਨਾ ਠੰਡਾ ਸੁਭਾਅ। ਸੋ ਇਸ ਕਰਕੇ ਸਾਧ ਸੰਗਤ ਜੀ, ਇਹ ਪੰਜ ਪੀਰਾਂ ਦੀ, ਪੰਜ ਪਿਆਲਿਆਂ ਦੀ ਵਿਚਾਰ ਹੈ, ਇਹਨੂੰ ਹਿਰਦੇ 'ਚ ਥਾਂ ਦਿਓ।